ਖੇਤੀ ਆਰਡੀਨੈਂਸ ਬਿੱਲ ਵਾਪਸ ਲਓ,
ਵਾਪਸ ਲਓ, ਵਾਪਸ ਲਓ।
ਕਿਸਾਨਾਂ ਨਾਲ ਕੀਤੇ ਧੱਕੇ ਵਾਪਸ ਲਓ,
ਵਾਪਸ ਲਓ, ਵਾਪਸ ਲਓ।
ਮੋਦੀ ਸਰਕਾਰ ਮੁਲਾਜ਼ਮ ਫੈਡਰੇਸ਼ਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੜਦੇ ਲੋਕ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਦਾ ਕਿਸਾਨ ਅੱਜ ਇਹ ਮਾਰੂ ਬਿਲਾਂ ਦੇ ਨਾਲ ਲੁੱਟਿਆ ਪੁੱਟਿਆ ਜਾ ਰਿਹਾ। ਅੱਜ ਜਿਹੜੀਆਂ ਸਮੁੱਚੀਆਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ, ਉਹ ਵੀ ਇਸ 'ਚ ਕਿਸਾਨ ਅੰਦੋਲਨਾਂ ਦਾ ਲਾਹਾ ਲੈ ਕੇ 2022 ਦਾ ਇਲੈਕਸ਼ਨ ਨੂੰ ਅੱਗੇ ਰੱਖ ਕੇ ਇਹਦਾ ਸਾਥ ਦੇ ਰਹੀਆਂ ਨੇ। ਪਰ ਅਸੀਂ ਜਿਹੜੇ ਮੁਲਾਜ਼ਮ ਆ, ਅਸੀਂ ਇਹਦਾ ਇਸ ਕਰਕੇ ਸਮਰਥਨ ਕਰਦੇ ਹਾਂ ਕਿ ਕਿਉਂਕਿ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਪੰਜਾਬ ਦੀ ਜਿੰਨੀ ਇਕੋਨਮੀ ਆ ਉਹ ਸਾਰੀ ਖੇਤੀ ਦੇ ਆਧਾਰ 'ਤੇ ਹੈ। ਜੇ ਪੰਜਾਬ ਦੀ ਇਕੋਨਮੀ ਤਬਾਹ ਹੁੰਦੀ ਹੈ, ਖੇਤੀ ਤਬਾਹ ਹੁੰਦੀ ਹੈ, ਤਾਂ ਪੰਜਾਬ ਦੇ ਮੁਲਾਜ਼ਮਾਂ ਲਈ ਨਾ ਤਾਂ ਪੇ ਕਮਿਸ਼ਨ ਸਰਕਾਰਾਂ ਨੇ ਦੇਣਾ ਤੇ ਨਾ ਹੀ ਕੋਈ ਹੋਰ ਸਹੂਲਤਾਂ ਦੇਣੀਆਂ ਨੇ। ਸਰਕਾਰਾਂ ਤਾਂ ਪਹਿਲੀ ਕਰੋਨਾ ਦੀ ਆੜ ਥੱਲੇ ਬਹੁਤ ਸਾਰਾ ਕੁਝ ਪੰਜਾਬ ਦੇ ਮੁਲਾਜ਼ਮਾਂ ਤੋਂ ਖੋਹ ਚੁੱਕੀਆਂ ਨੇ। ਇਹ ਜਿਹੜਾ ਮੋਦੀ ਸਰਕਾਰ ਨੇ ਕਰੋਨਾ ਦੀ ਆੜ ਥੱਲੇ ਇਹ ਕਿਸਾਨ ਵਿਰੋਧੀ ਬਿੱਲ ਪਾਸ ਜਿੱਥੇ ਕੀਤੇ ਨੇ, ਉੱਥੇ ਲੇਬਰ ਦੇ ਬਿੱਲ ਵੀ ਪਾਸ ਕੀਤੇ ਨੇ। ਬਹੁਤ ਸਾਰਾ ਕੁਝ ਪੰਜਾਬ ਦੇ ਮੁਲਾਜ਼ਮਾਂ ਤੋਂ, ਹਿੰਦੁਸਤਾਨ ਦੇ ਮੁਲਾਜ਼ਮਾਂ ਤੋਂ ਖੋਇਆ ਗਿਆ। ਇਸ ਕਰਕੇ ਅੱਜ ਅਸੀਂ ਡੈਮੋਕ੍ਰੇਟਿਕ ਮੁਲਾਜ਼ਮ ਫੈਡਰੇਸ਼ਨ ਵੱਲੋਂ ਦੇ ਝੰਡੇ ਥੱਲੇ ਇਕੱਠੇ ਹੋ ਕੇ, ਉਹਦੇ ਵਿੱਚ ਆਸ਼ਾ ਵਰਕਰਾਂ ਵੀ ਆਈਆਂ ਨੇ, ਉਹਦੇ ਵਿੱਚ ਜਿਹੜੇ ਕਲਾਸ 4 ਵੀ ਨੇ, ਉਹਦੇ ਵਿੱਚ ਅਧਿਆਪਕ ਵੀ ਨੇ, ਸਾਰੇ ਇਸ ਲਹਿਰ ਦਾ ਹਿੱਸਾ ਬਣਨ ਵਾਸਤੇ ਅਸੀਂ ਆ ਰਹੇ ਹਾਂ। ਤੇ ਅੱਜ ਸਾਡੇ ਡੈਮੋਕ੍ਰੇਟਿਕ ਮੁਲਾਜ਼ਮ ਫੈਡਰੇਸ਼ਨ ਵੱਲੋਂ ਪੰਜਾਬ ਦੇ ਹਰ ਜ਼ਿਲ੍ਹਿਆਂ ਦੇ ਵਿੱਚ ਇਕੱਠੇ ਹੋ ਕੇ ਕਿਸਾਨਾਂ ਦੇ ਅੰਦੋਲਨ ਵਿੱਚ ਸ਼ਾਮਲ ਹੋ ਰਹੇ ਹਾਂ।
ਧਰਨਾ ਵਾ ਪੂਰੇ ਪੰਜਾਬ ਦੇ ਵਿੱਚ ਨਹੀਂ, ਪੂਰੇ ਹਰਿਆਣੇ ਦੇ ਵਿੱਚ, ਰਾਜਸਥਾਨ ਦੇ ਵਿੱਚ, ਯੂਪੀ ਦੇ ਵਿੱਚ ਲਗਾਤਾਰ ਜਿਹੜੇ ਕਿਸਾਨ ਧਰਨੇ ਦੇ ਰਹੇ ਨੇ। ਇਹ ਧਰਨੇ ਤੇ ਮੁਜ਼ਾਹਰੇ ਇਸ ਕਰਕੇ ਹੋ ਰਹੇ ਨੇ ਕਿਉਂਕਿ ਜਿਹੜੇ ਤਿੰਨ ਆਰਡੀਨੈਂਸ ਜਾਰੀ ਕੀਤੇ, ਜਿਹੜੇ ਬਿੱਲ ਜਿਹੜੇ ਕਾਨੂੰਨ ਬਣ ਗਏ ਨੇ ਹੁਣ, ਜਿਹੜੇ ਕਿ ਕਿਸਾਨ ਵਿਰੋਧੀ ਨੇ। ਕਿਉਂਕਿ ਜੇ ਬਿੱਲ ਜਿਹੜੇ ਆ ਕਾਨੂੰਨ ਬਣ ਗਏ ਨੇ, ਜਦੋਂ ਇਹ ਲਾਗੂ ਹੋਏਗਾ ਕਾਨੂੰਨ, ਉਹਦੇ ਨਾਲ ਜਿਹੜਾ ਵਾ ਸਾਡਾ ਜਿਹੜਾ ਮੰਡੀਕਰਨ ਸਿਸਟਮ ਜਿਹੜਾ ਵਾ ਉਹ ਤਬਾਹ ਹੋ ਜਾਏਗਾ। ਉਹਦੇ ਨਾਲ ਤਬਾਹ ਹੋਣ ਨਾਲ ਕੀ ਹੋਏਗਾ? ਉਹਦੇ ਵਿੱਚ ਆੜ੍ਹਤੀ ਵੀ ਖਤਮ ਹੋ ਜਾਏਗਾ, ਮਜ਼ਦੂਰ ਵੀ ਖਤਮ ਹੋ ਜਾਏਗਾ, ਕਿਸਾਨ ਵੀ ਖਤਮ ਹੋ ਜਾਏਗਾ। ਕਿਉਂਕਿ ਮੰਡੀਕਰਨ ਸਿਸਟਮ ਜਿਹੜਾ ਵਾ ਪੰਜਾਬ ਤੇ ਹਰਿਆਣੇ ਦੇ ਵਿੱਚ, ਜਿਹੜਾ ਕਿ ਪਿਛਲੇ 50 ਸਾਲਾਂ ਤੋਂ ਬੜਾ ਇੱਕ ਸਟਰੋਂਗ ਜਿਹੜਾ ਸਿਸਟਮ ਸੀ, ਜਿਹਦੇ ਨਾਲ ਕਿ ਕਿਸਾਨ ਵੀ ਸੁਖੀ ਸੀ, ਮਜ਼ਦੂਰ ਨੂੰ ਵੀ ਉੱਥੇ ਮਿਹਨਤ ਮਿਲਦੀ ਸੀ। ਤੇ ਇਸ ਕਰਕੇ ਜੇ ਇਹ ਮੰਡੀਕਰਨ ਸਿਸਟਮ ਬੰਦ ਹੁੰਦਾ, ਕਿਉਂਕਿ ਪ੍ਰਾਈਵੇਟ ਜੇ ਕੰਪਨੀਆਂ ਆਉਂਦੀਆਂ ਨੇ ਤਾਂ ਉਹਨਾਂ ਨੂੰ ਇਹ ਜਿਹੜੀ ਆ ਕਾਨੂੰਨ ਦੇ ਅਨੁਸਾਰ ਇਹ ਛੋਟ ਦਿੱਤੀ ਗਈ ਆ ਕਿ ਉਹ ਜਿੱਥੇ ਮਰਜ਼ੀ ਜਿਹੜਾ ਵਾ ਜਿਹੜੀ ਆ ਮੰਡੀ ਮਾਲ ਚੁੱਕ ਸਕਦੇ ਨੇ, ਜਿੱਥੇ ਮਰਜ਼ੀ ਜਿਣਸ ਚੁੱਕ ਸਕਦੇ ਕਿਸਾਨ ਦੀ, ਉਹਨੂੰ ਮੰਡੀ 'ਚ ਜਾਣ ਦੀ ਲੋੜ ਨਹੀਂ ਗੀ। ਇਸ ਨਾਲ ਕੀ ਆ, ਜਿਹੜਾ ਸਾਨੂੰ ਜਿਹੜਾ ਸਟੇਟਾਂ ਨੂੰ ਟੈਕਸ ਮਿਲਦਾ ਸੀ ਉਹ ਮੰਡੀਕਰਨ ਦਾ, ਉਹ ਵੀ ਬੰਦ ਹੋ ਜਾਏਗਾ, ਕਿਉਂਕਿ ਘੱਟੋ ਘੱਟ ਜੇ ਅਸੀਂ ਪੰਜਾਬ ਦੀ ਗੱਲ ਕਰੀਏ, 4000 ਕਰੋੜ ਰੁਪਈਆ ਜਿਹੜਾ ਮੰਡੀਕਰਨ ਬੋਰਡ ਨੂੰ ਜਿਹੜਾ ਟੈਕਸ ਦੇ ਰੂਪ 'ਚ ਆਉਂਦਾ ਸੀ, ਜਿਹਦੇ ਨਾਲ ਕਿ ਪੰਜਾਬ ਦੀ ਡਿਵੈਲਪਮੈਂਟ ਹੁੰਦੀ ਸੀ, ਜਿਹਦੇ ਨਾਲ ਮੰਡੀਕਰਨ ਦੀਆਂ ਜਿਹੜੀਆਂ ਪਿੰਡਾਂ ਦੀਆਂ ਸੜਕਾਂ, ਲਿੰਕ ਸੜਕਾਂ ਨੇ ਸਾਰੀਆਂ ਉਹ ਪੈਸੇ 'ਚੋਂ ਬਣਦੀਆਂ ਸਨ, ਉਹ ਵੀ ਖਤਮ ਹੋ ਜਾਏਗਾ ਸਿਸਟਮ। ਇਸ ਕਰਕੇ ਜਿਹੜਾ ਵਾ ਇਹਦੇ ਨਾਲ ਜਿਹੜਾ ਠੇਕੇਦਾਰੀ ਸਿਸਟਮ ਆ, ਜਿਹੜਾ ਦੂਸਰਾ ਬਿੱਲ ਆ, ਉਹ ਬਿੱਲ ਐਡਾ ਮਾਰੂ ਬਿੱਲ ਆ ਕਿ ਉਹਦੇ ਵਿੱਚ ਪ੍ਰਾਈਵੇਟ ਕੰਪਨੀਆਂ ਜਿਹੜੀਆਂ ਨੇ ਉਹ ਜਿਹੜੀ ਜ਼ਿਮੀਂਦਾਰ ਦੀ ਜ਼ਮੀਨ ਆ ਉਹਨੂੰ ਕੀ ਆ ਠੇਕੇ 'ਤੇ ਲੈਣਗੀਆਂ, ਉਹਦੇ ਉੱਤੇ ਉਹਨਾਂ ਦੀਆਂ ਸ਼ਰਤਾਂ ਅਨੁਸਾਰ ਹੀ ਜਿਹੜਾ ਉਹ ਉੱਥੇ ਉਹ ਫਸਲ ਬੀਜੀ ਜਾਏਗੀ, ਉਹਨਾਂ ਅਨੁਸਾਰ ਹੀ ਜਿਹੜਾ ਉੱਥੇ ਉਹ ਬੀਜ ਦਿੱਤਾ ਜਾਏਗਾ। ਉਹਦੇ ਨਾਲ ਹੀ ਜੇ ਉਹ ਕਿਸਾਨ, ਉਹ ਜਿਹੜਾ ਪ੍ਰਾਈਵੇਟ ਜਿਹੜਾ ਅਦਾਰਾ ਵਾ, ਉਹ ਉਸ ਕਿਸਾਨ ਦੀ ਜ਼ਮੀਨ ਦੇ ਉੱਤੇ ਲੋਨ ਵੀ ਲੈ ਸਕਦਾ, ਕਰਜ਼ਾ ਵੀ ਲੈ ਸਕਦਾ, ਅਤੇ ਜਿਹੜਾ ਕਿਸਾਨ ਆ ਉਹ ਸਿਰਫ ਕੀ ਆ ਉਹ ਉੱਥੇ ਉਹ ਮਜ਼ਦੂਰੀ ਕਰੇਗਾ ਅਤੇ ਜਿਹੜੇ ਸਾਰਾ ਕੁਝ ਜਿਹੜਾ ਵਾ ਉਹ ਕੰਪਨੀ ਦੇ ਹੱਥ ਆ। ਅਤੇ ਜੇ ਮੰਨ ਲਓ ਕੱਲ੍ਹ ਨੂੰ ਫਸਲ ਖਰਾਬ ਹੋ ਜਾਂਦੀ ਆ ਤਾਂ ਉਹ ਕੰਪਨੀ ਜਿਹੜੀ ਆ ਫਸਲ ਚੁੱਕਣ ਤੋਂ ਇਨਕਾਰ ਵੀ ਕਰ ਸਕਦੀ ਆ। ਇਸ ਕਰਕੇ ਇਹ ਜਿਹੜਾ ਬਿੱਲ ਜੇ ਲਾਗੂ ਹੁੰਦਾ ਤਾਂ ਉਹ ਕਿਸਾਨ ਦੇ ਹੱਥੋਂ ਇੱਕ ਜ਼ਮੀਨ ਵੀ ਜਾਂਦੀ ਆ ਅਤੇ ਇੱਕ ਉਹ ਜਿਹੜਾ ਆਪਣੀ ਆਪਣੀ ਜ਼ਮੀਨ ਦੇ ਵਿੱਚ ਹੀ ਮਜ਼ਦੂਰ ਬਣਨ ਜਾ ਰਿਹਾ ਵਾ। ਇਹ ਇਸ ਤਰ੍ਹਾਂ ਦਾ ਬਿੱਲ ਆ। ਸੋ ਇਹਨਾਂ ਬਿੱਲਾਂ ਦਾ ਵਿਰੋਧ ਕਰਨ ਵਾਸਤੇ ਜਿਹੜੇ ਆ ਪੂਰੇ ਪੰਜਾਬ ਦੇ ਵਿੱਚ ਅਸੀਂ ਵੀ ਅੱਜ ਵਿਰੋਧ ਕਰਨ ਵਿੱਚ ਡੈਮੋਕਰੇਟ ਮੁਲਾਜ਼ਮ ਫੈਡਰੇਸ਼ਨ ਵੱਲੋਂ ਅਸੀਂ ਇੱਥੇ ਇਕੱਤਰ ਹੋਏ ਹਾਂ। ਮੈਂ ਹਰਜਿੰਦਰ ਸਿੰਘ ਵਡਾਲਾ ਵਾਂਗ ਡੈਮੋਕਰੇਟ ਮੁਲਾਜ਼ਮ ਫੈਡਰੇਸ਼ਨ ਦਾ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਅਸੀਂ ਪੂਰੇ ਜ਼ੋਰ ਨਾਲ ਅਸੀਂ ਸਮਰਥਨ ਕਰਦੇ ਹਾਂ ਇਹਨਾਂ ਅੰਦੋਲਨ ਦਾ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਵੀ ਸਾਨੂੰ ਕਿਸਾਨ ਕਹਿਣਗੇ, ਜਿੱਥੇ ਵੀ ਉਹ ਧਰਨੇ ਦੇਣਗੇ, ਸਾਡੀ ਫੈਡਰੇਸ਼ਨ ਮੁਲਾਜ਼ਮਾਂ ਦੀ ਉਹਦੇ ਵਿੱਚ ਵੱਧ ਚੜ੍ਹ ਕੇ ਜਿਹੜਾ ਹਿੱਸਾ ਲਏਗੀ।